ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਆ ਗਈ ਹੈ ਵੀਰੇ, ਸੋਨੂ ਭਲਵਾਨ ਵੀਰੇ ਦੇ ਅੱਡੇ ਤੇ ਆ ਗਏ ਆ। ਚੰਗੀਆਂ ਵੈੜਾਂ ਆ ਗਈਆਂ, ਚੰਗੀ ਝੋਟੀ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਭਾਈ, ਕੀ ਹਾਲ ਚਾਲ?
ਹੋਰ ਕੁਲਜਿੰਦਰ ਸਿੰਘ, ਬਹੁਤ ਵਧੀਆ, ਬਾਬੇ ਨਾਨਕ ਦੀ ਕਿਰਪਾ, ਗੁਰੂ ਰਾਮਦਾਸ ਦੀ, ਸੱਚੇ ਪਾਤਸ਼ਾਹ ਦੀ ਸ਼ੁਕਰ ਉਹਦਾ।
ਵਧੀਆ ਜੀ। ਹਾਂਜੀ ਵੀਰ, ਬਿਲਕੁਲ ਜੀ।
Kuljinder Dairy Farm ਨਾਲ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹਾਂ ਬਾਈ, ਨਾਮ ਦੱਸਿਓ ਆਪਣਾ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ ਦੇ ਨਾਲ ਹੀ ਭਾਲੋ ਵਾਲੀ ਪੈਂਦੀ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸਿਓ ਜੀ।
9056045155 ਜੀ।
ਠੀਕ ਹੈ ਜੀ। ਤਾਂ ਆ ਗਿਆ ਆਪਣੇ ਕੋਲ ਚੰਗੇ ਪਸ਼ੂ ਅੱਜ ਫਿਰ।
ਹਾਂਜੀ, ਅੱਜ ਚਾਰ ਪਸ਼ੂ ਆ ਜੀ।
ਠੀਕ ਹੈ ਜੀ। ਤਾਂ ਇਹਦੇ ਬਾਰੇ ਕਰੀਏ ਸ਼ੁਰੂ, ਪਹਿਲੇ ਨੰਬਰ, ਪਹਿਲਾ ਸੂਆ।
ਹਾਂਜੀ, ਇਹ ਪਹਿਲਣ ਵੱਛੀ ਆ ਜੀ, ਪਹਿਲਾ ਚਾਰ ਦੰਦ ਆ, ਚੌਗੀ ਚੌਗੀ, ਇਹ ਚੌਗੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਗੱਭਣ ਹੈ ਜੀ, ਬਸ ਐਸੇ ਹਫਤੇ ਸੁੰਦੀ ਦਾ ਚੜਿਆ ਜੀ, ਬਸ ਐਸੇ ਹਫਤੇ ਜੀ।
ਤਾਂ ਇਹ ਗੱਭਣ ਆ ਜੀ? ਠੀਕ ਹੈ ਜੀ, ਖੋਲੋ। ਇੱਕ ਹਫ਼ਤਾ ਖੜਦੀ ਆ।
ਚੰਗੀ ਵੱਛੀ,
ਤਾਂ ਵੇਖੋ ਵੀਰੇ, ਗੱਭਣ ਵੱਛੀ ਆ ਗਈ ਆ, ਇੱਕ ਹਫ਼ਤਾ ਬਾਕੀ ਆ, ਰਾਜੀ ਰੂਜੀ ਫੁੱਲ ਆ, ਕੱਦ ਵਜਨ ਵਾਲੀ ਵੀਰੇ ਵੱਡੀ ਵੈੜ ਆ। ਸੂਆ ਦੂਜਾ ਆ ਗਿਆ ਤੇ ਪਹਿਲਾ ਜੀ?
ਪਹਿਲਾ ਪਹਿਲਾ ਜੀ, ਚਾਰ ਦੰਦ ਆ,
ਪਹਿਲਾ ਸੂਆ ਆ ਗਿਆ ਵੀਰਿਓ, ਚਾਰ ਦੰਦ ਦਾ। ਠੀਕ ਆ ਜੀ। ਵੇਖੋ ਵੀਰਿਓ, ਲੇਵਾ ਲੂਵਾ ਚੈੱਕ ਕਰ ਲਓ, ਸੋਹਣੀ ਵੈੜ ਆ, ਐ ਰਾਜੀ ਪਲੀ ਜੁੜੀ ਵੀਰਿਓ, ਬਹੁਤ ਸੋਹਣੀ ਵੈੜ।
ਲੰਮੀ ਕਿੱਡੀ ਆ ਜੀ, ਵੱਡੀ ਵੈੜ ਹੈ।
ਇੱਕ ਹਫ਼ਤਾ ਹਜੇ ਬਾਕੀ ਆ, ਚੰਗੀ ਸ਼ਕੀਨ ਵੈੜ ਆ ਜੀ।
ਆਹ ਚੰਗੀ ਵੱਛੀ ਹੈ।
ਤਾਂ ਵੇਖੋ ਵੀਰਿਓ, ਲਾਗੇ ਤੋਂ ਥਣ ਚੈੱਕ ਕਰ ਲਓ, ਐ ਸੋਹਣਾ ਥਣ ਲੱਗਿਆ। ਤਾਂ ਇੱਕ ਹਫ਼ਤਾ ਬਾਕੀ ਦੱਸਦੇ ਭਾਈ ਨਹੀਂ, ਬਹੁਤ ਸੋਹਣੀ ਵੈੜ ਆ, ਫੁੱਲ ਰਾਜੀ ਆ ਵੀਰਿਓ। ਤਾਂ ਭਾਈ ਕੀ ਮੁੱਲ ਕਰ ਲੈਣਾ ਵੈੜ ਦਾ?
ਇਹਦਾ 70 ਕਰਾ ਲਓ ਭਾਵੇਂ 65 ਕਰਾ ਲਓ, ਇਹ ਹਾਂ ਨਾ 60,000 ਦੀ ਆ।
ਹਾਂਜੀ, ਹਾਂ ਨਾ 60 ਦੀ
ਵਧੀਆ ਮੁੱਲ ਪਾਉਣਾ, ਛੋਟਾ ਮੁੱਲ ਪਾਉਣਾ, ਵੱਡੀ ਵੈੜ ਆ।
ਨਹੀਂ, ਰੇਟ ਸੋਹਣਾ ਜੀ।
ਹਾਂਜੀ ਹਾਂਜੀ,
ਵੱਡੀ ਵੈੜ ਆ ਵੀਰਿਓ, ਪਲੀ ਜੁੜੀ ਆ, ਇੱਕ ਹਫ਼ਤਾ ਬਾਕੀ ਆ, 60,000 ਦੀ। 1000 ਮਾਨ ਕਰ ਦਿਓ ਜੀ 60 ਚ, 1000 ਜਾਣ ਦਿਓ, 1000।
ਠੰਡੀ ਧੀਰੀ ਵੇਖੋ ਜੀ, ਠੰਡੀ ਧੀਰੀ। ਚੱਲ ਹਾਂਜੀ, ਠੀਕ ਆ ਜੀ ਕੁਲਜਿੰਦਰ ਸਿੰਘ।
ਬਾਕੀ ਵੀਰੇ ਫੋਨ ਜ਼ਰੂਰ ਲਾਇਓ, ਮਾਨ ਤਨ ਹੋ ਜੂ। ਹਾਂਜੀ, ਦੂਜੇ ਨੰਬਰ ਤੇ ਆ ਗਈ ਵੈੜ,
ਹਾਂਜੀ, ਆਹ ਦੋਂਦੀ ਚੌਕੀ ਹੈ ਜੀ, ਪਹਿਲਾਂ ਵੱਛੀ ਹੈ, ਬੜੀ ਪਿਆਰੀ ਹੈ ਜੀ, ਬਹੁਤ ਵਧੀਆ ਵੱਛੀ ਹੈ ਜੀ।
ਦੋਂਦੀ ਚੌਗੀ ਆ। ਠੀਕ ਆ ਜੀ।
ਹਾਂਜੀ ਹਾਂਜੀ, ਆਹ ਪਹਿਲਾ ਸੌ ਵੱਛੀ ਮਗਰ ਜੀ,
ਤਾਂ ਪਹਿਲਾ ਸੂਆ ਸੂਈ ਆ ਜੀ। ਠੀਕ ਆ, ਖੋਲੋ ਜੀ। ਤਾਂ ਵੇਖੋ ਵੀਰਿਓ, ਪਹਿਲਾ ਸੂਆ ਵੈੜ ਸੂਈ ਆ, ਲੇਵਾ ਚੈੱਕ ਕਰ ਲਓ, ਸੋਹਣੀ ਵੈੜ ਆ, ਐ ਰੰਗ ਰੁੰਗ ਚੰਗਾ ਘੈਂਟ ਲੱਗਿਆ ਵੈੜ ਨੂੰ। ਵੇਖੋ ਵੀਰਿਓ, ਐ ਡੱਬ ਡੁੱਬ ਬਹੁਤ ਸੋਹਣੀ ਵੈੜ ਆ, ਲੇਵਾ ਚੈੱਕ ਕਰ ਲਓ। ਮਗਰ ਵੱਛੀ ਆ ਗਈ ਆ ਜੀ ਇਹਦੇ।
ਇਹ ਵੱਛੀ ਹੈ।
ਵੇਖੋ ਵੀਰਿਓ, ਮਗਰ ਵੀ ਇਹਦੇ ਵੱਛੀ ਆ, ਬਹੁਤ ਸੋਹਣੀ ਵੈੜ ਹੈ ਵੀ।
ਆੜਾ ਵੀਰਵਾਰ ਗਿਆ, ਵੀਰਵਾਰ ਸੂਈ ਹੈ। ਅੱਜ ਪੰਜਵਾਂ ਦਿਨ ਹੈ ਸੂਈ ਨੂੰ, ਚੌਥਾ ਪੰਜਵਾਂ ਦਿਨ, ਚੌਥਾ ਦਿਨ।
ਅੱਛਾ ਜੀ। ਅੱਛਾ, ਪੰਜਵਾਂ, ਠੀਕ ਹੈ। ਥਣ ਵੀਰੇ ਉਹ ਚੈੱਕ ਕਰ ਲਓ, ਬਹੁਤ ਸੋਹਣਾ ਥਣ ਚਵਾਈ ਵਾਲਾ ਲੱਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਬੱਚਾ ਆ ਗਿਆ, ਵੱਛੀ ਆ ਗਈ ਜੀ।
ਹਾਂ, ਵੱਛੀ ਆ ਗਈ।
ਆ ਵੀਰੇ ਬੱਚਾ ਆ ਗਿਆ ਮਗਰ ਵੱਛੀ।
ਹਾਂਜੀ, ਵੱਛੀ।
ਤਾਂ ਵੀਰ ਜੀ ਕੀ ਮੁੱਲ ਆ ਜੀ ਇਹਦਾ?
ਹਾਂਜੀ, ਇਹਦਾ 60 ਕਰਾ ਲਓ, 65 ਕਰਾ ਲਓ, ਭਾਵੇਂ 55 ਕਰਾ ਲਓ, ਇਹ ਹਾਂ ਨਾ 50 ਦੀ।
ਮੁੱਲ ਕੀ ਆ ਜੀ? ਅੱਛਾ ਜੀ, ਕਿਆ ਬਾਤ ਹੈ ਜੀ।
ਹਾਂ,
ਤਾਂ 1000 ਜਾਣ ਦਿਓ ਇਹਦਾ ਵੀ, ਜਾਇਜ਼ ਰੇਟ ਆ।
ਕਰਦਾ ਕਮਾਲ ਕੁਲਜਿੰਦਰਾ, ਅਸੀਂ ਤੇਰਾ ਅੱਖਾਂ ਮੋੜਿਆ ਕਦੀ?
ਤਾਂ ਵੇਖੋ ਵੀਰਿਓ, ਬਿਲਕੁਲ ਜੀ, ਧੰਨਵਾਦ।
ਅਸੀਂ ਕਦੀ ਜਿੱਦ ਨਹੀਂ ਕੀਤੀ ਭਾਈ।
ਵੇਖੋ ਵੀਰਿਓ, ਕੁਆਲਿਟੀ ਆ ਪੂਰੀ, ਲੇਵਾ ਲੂਆ ਘੈਂਟ ਲੱਗਿਆ।
ਪਿਆਰੀ ਜੀ ਵੱਛੀ ਹੈ, ਪਿਆਰੀ ਵੇਖੋ, ਥਣ ਵੇਖ ਕਿਹੜਾ ਲੱਗਾ ਜੀ, ਮੱਝਾਂ ਵਾਲਾ ਥਣ ਲੱਗਾ।
ਬਿਲਕੁਲ ਜੀ, ਸੋਹਣੀ ਵੈੜ ਆ, ਮਗਰ ਵੀ ਵੱਛੀ ਆ ਗਈ ਵੀਰਿਓ।
ਹਾਂਜੀ ਹਾਂਜੀ ਹਾਂਜੀ
ਤਾਂ 50 ਦੇ ਵਿੱਚੋਂ 1000 ਮਾਨ ਹੋ ਜੂ, ਬਾਕੀ ਫੋਨ ਜ਼ਰੂਰ ਲਾਇਓ, ਸੋਹਣੀਆਂ ਵੈੜਾਂ ਨੇ। ਤਾਂ ਵੀਰਿਓ ਆ ਗਈ ਅਗਲੇ ਬੰਨੇ ਝੋਟੀ, ਚੰਗੀ ਸ਼ਕੀਨ ਆ ਜੀ।
ਹਾਂਜੀ। ਆ ਦੂਜਾ ਸੂਆ ਜੀ, ਦੂਜਾ ਸੂਆ।
ਹਾਂਜੀ ਠੀਕ ਹੈ, ਦੂਜਾ ਸੂਆ ਸੂਣੀ ਆ।
ਹਾਂਜੀ ਹਾਂਜੀ।
ਕਿੰਨਾ ਟਾਈਮ ਬਾਕੀ ਆ ਜੀ?
ਬਸ ਇਹ 5-4 ਦਿਨ ਸੁਦੀ, 4 ਦਿਨ ਕੱਢਦੀ ਹੈ, 4 ਦਿਨ ਕੱਢ, 2-3 ਦਿਨ ਕੱਢਣੇ ਨੇ।
5-4 ਦਿਨ ਆ। ਤਾਂ ਠੀਕ ਆ, ਖੋਲੋ ਜੀ। ਵੇਖੋ ਵੀਰਿਓ, 5-6 ਦਿਨ ਬਾਕੀ ਨੇ ਸੂਣ ਚ, ਦੂਜਾ ਸੂਆ ਝੋਟੀ ਆ ਗਈ ਆ। ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ, ਸੋਹਣਾ ਸਿੰਗ ਲੱਗਿਆ। ਤਾਂ ਵੀਰੇ ਲੇਵੇ ਦੀ ਗੱਲ ਕਰੀਏ ਤਾਂ ਲੇਵੇ ਦੀ ਬਹੁਤ ਸਾਫ਼ ਆ, ਇੱਕ ਹਫਤਾ ਇਹ ਬਾਕੀ ਪਿਆ।
ਗਿੱਟ ਗਿੱਟ ਤੇ ਥਣ ਲੱਗਾ।
ਥਣ ਸੋਹਣਾ ਵੀਰੇ, ਚਵਾਈ ਵਾਲਾ ਲੱਗਿਆ। ਤਾਂ ਕੱਦ ਕਾਠ ਵੀ ਸੋਹਣਾ ਆ, ਵਜਨ ਆ, ਤਾਂ ਫੇਸ ਕੁਆਲਿਟੀ ਵੀ ਸੋਹਣੀ ਆ ਜੀ ਝੋਟੀ ਦੀ। ਵੇਖੋ ਵੀਰੇ, ਸੋਹਣੀ ਝੋਟੀ ਆ, ਇੱਕ ਹਫਤਾ ਖੜਦੀ ਆ ਸੂਣ ਚ। ਥਣ ਚਵਾਈ ਵਾਲਾ ਲੱਗਿਆ, ਸੋਹਣਾ ਥਣ ਲੱਗਿਆ, ਦੂਜਾ ਸੂਆ। ਤਾਂ ਚੰਗੀ ਝੋਟੀ ਆ ਵੀਰੇ, ਫੇਸ ਕੁਆਲਿਟੀ ਵੀ ਸੋਹਣੀ ਆ, ਲੇਵੇ ਦੀ ਬਹੁਤ ਸਾਫ਼ ਆ ਜੀ।
ਥਣ ਵੇਖੋ ਸਾਫ ਸਾਫ ਹੀ ਜੀ। ਹਾਂਜੀ,
ਤਾਂ ਆ ਜੀ ਇਹਦਾ ਮੁੱਲ?
ਇਹਦਾ ਮੁੱਲ ਜੀ ਭਾਵੇਂ 80 ਕਰਾ ਲਓ, ਭਾਵੇਂ 75 ਕਰਾ ਲਓ, ਇਹ ਹਾਂ ਨਾ 70 ਦੀ, 70 ਦੀ।
ਹਾਂਜੀ, ਹਾਂ ਨਾ 70 ਦੀ 1000 ਕਰ ਦਿਓ, ਜਾਇਜ਼ ਆ ਰੇਟ ਜੀ।
ਕੁਲਜਿੰਦਰ ਸਿੰਘ ਤੋਂ ਹਰ ਡੰਗਰ ਤੋਂ ਹਜ਼ਾਰ ਕਰਾਉਣਾ ਹੁੰਦਾ ਯਾਰ, ਕੋਈ ਗੱਲ ਨਹੀਂ, ਆਪਾਂ ਤੇਰਾ ਕਿਹੜਾ ਅੱਖਾਂ ਮੋੜਦੇ ਹਾਂ।
ਹਾਂਜੀ, ਬਾਕੀ ਕੋਈ ਫੋਨ ਲਾ ਲੇ ਵੀਰੇ, ਮੋੜਦੇ ਨਹੀਂ ਤੁਹਾਨੂੰ, ਹਨਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਫੋਨ ਲਾ ਲਿਓ, ਸੋਹਣੀ ਝੋਟੀ ਆ, ਜਾਂ 70 ਚੋਂ ਕਹਿੰਦੇ 1000 ਛੱਡ ਦਾਂਗੇ ਵੀਰੋ ਨਹੀਂ।
ਦੇਖੋ ਸਿੰਘ ਦੀ ਕੁਆਲਿਟੀ ਵੇਖੋ, ਰੁਪਈਆ ਨਹੀਂ ਲੰਘਦਾ।
ਸੋਹਣੀ ਫੇਸ ਕੁਆਲਿਟੀ ਲੱਗੀ ਆ ਜੀ।
ਹਾਂਜੀ ਹਾਂਜੀ ਹਾਂਜੀ
70 ਚੋਂ ਵੀਰੇ ਮਾਣ ਤਾਨ ਹੋ ਜੂ, ਫੋਨ ਜ਼ਰੂਰ ਲਾਓ, ਸੋਹਣੀ ਝੋਟੀ ਆ।
ਹਾਂਜੀ ਹਾਂਜੀ।
ਹਾਂਜੀ, ਆ ਗਈ ਵੈੜ ਜੀ।
ਇਹ ਬੱਚਾ ਮਰੀ ਆ ਜੀ।
ਠੀਕ ਹੈ ਜੀ।
ਬੱਚਾ ਮਰੀ ਆ, ਇਹ ਪੰਜਵੇਂ ਦਿਨ ਦੀ ਸੂਈ ਆ ਵੇਖੋ। ਹਾਲੇ ਤਾਂ ਮੈਲੇ ਨਾਲ ਲਿਬੜੀ ਕਿਦਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਬੱਚਾ ਮਰ ਗਿਆ ਤਾਂ ਅਸੀਂ ਆਪ ਲਿਆਂਦੀ 55 60 ਦੀ।
ਠੀਕ ਹੈ ਜੀ। ਠੀਕ ਹੈ ਜੀ।
ਪਰ ਹੁਣ ਬੱਚਾ ਮਰ ਗਿਆ, ਬੱਚਾ ਮਰਿਆ ਨਿਕਲਿਆ ਇਹਦੇ।
ਉਹ ਵੀਰ ਜੀ ਕਹਿੰਦੇ ਆ ਵੀਡੀਓ ਫੋਨ 'ਚ ਆ ਗਈ ਹੈ ਵੀਡੀਓ ਕਹਿੰਦੇ।
ਸੂਈ ਵੀਡੀਓ ਵੀ ਹੈਗੀ ਆ।
ਤੇ ਕਿਹੜਾ ਵੀਰ ਮੰਗਾਊਗਾ ਉਹਨੂੰ ਵੀਡੀਓ ਸੈਂਡ ਕਰ ਦਿਓ, ਹਨਾ ਜੀ?
ਵੀਡੀਓ ਸੈਂਡ ਕਰ ਦਾਂਗੇ ਵੀ ਆ ਬੱਚਾ ਵੇਖ ਲਓ ਜੀ।
ਠੀਕ ਹੈ, ਬੱਚਾ ਮਰਿਆ ਦਿੱਤਾ।
ਸੂੰਦੇ ਸਾਰੇ ਬੱਚਾ ਮਰ ਗਿਆ। ਹਾਂ, ਸਾਡੇ ਕੋਲ ਸੂਈ ਆ, ਸਾਡੇ ਕੋਲ ਸੂੰਦੇ ਸਾਰੀ ਬੱਚਾ ਵੱਛੀ ਬੜੀ ਚੰਗੀ ਮਰ ਗਈ ਹੈ।
ਆ ਤੁਹਾਡੇ ਕੋਲੇ ਸੂਈ ਆ? ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਖੋਲੋ ਜੀ, ਹੁਣ ਕਿੰਨਾ ਸਟਾਰਟਿੰਗ ਹੋਊਗਾ ਜੀ?
ਹੁਣ ਸਾਡੇ ਤੇ 14 ਕਿਲੋ ਬੋਲਾ ਜੀ।
14 ਕਿਲੋ।
14 ਕਿਲੋ ਬੋਲਾ ਹੀ ਹੈ ਹਾਲੇ। ਇਹ ਇੱਕ
ਵੇਖੋ ਵੀਰੇ, ਚੈੱਕ ਕਰ ਲਓ, ਵੱਡੇ ਪੱਲੇ 'ਚ ਆ ਗਈ ਆ, ਬੱਚਾ ਮਰ ਗਿਆ। ਉਹ ਦੱਸਤਾ ਭਾਜੀ ਨਾ ਕਿ ਵੀਡੀਓ ਵਗੈਰਾ ਵੀ ਤੁਸੀਂ WhatsApp ਤੇ ਮੰਗਾ ਸਕਦੇ, ਫੋਨ 'ਚ ਵੀਡੀਓ ਹੈਗੀਆਂ ਨੇ। ਤੋਰ ਤੇ ਜੀ, ਤੋਰ ਤੇ, ਤੋਰ ਤੇ।
ਠੰਡੀ ਬਹਿ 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 ਥੱਲੇ। ਆ ਵੇਖੋ ਜੀ, ਬਹਿ ਬਹਿ ਬਹਿ।
ਸੀਸ ਲੱਗ ਆ ਗਈ ਜੀ। ਤੋਰ ਤੇ ਜੀ।
ਵੱਡੀ ਵੈੜ 18-20 ਕਿਲੋ ਦੁੱਧ ਐਵੇਂ ਕੱਢੀ ਜਾਣਾ ਨੇ। ਧਾਰ ਮਾਰ ਥੋੜੀ ਘੁੱਟ ਥੱਲੇ ਥਾਂ ਫੜੀ ਬਹਿ। ਵੇਖੋ ਧਾਰ ਜੀ, ਬਹੁਤ ਸਲਾਗ ਹੈ ਜੀ।
ਸਲਾਗਾ ਬਹੁਤ। ਵੇਖੋ ਵੀਰੇ, ਚੈੱਕ ਕਰ ਲਿਓ, ਚਵਾ ਵਧੀਆ ਲੱਗਿਆ। ਠੀਕ ਹੈ ਜੀ।
8 ਸਾਲ ਦਾ ਬੱਚਾ ਕੜਾਕੇ ਕੱਢੀ ਜਾਂਦਾ।
ਬਿਲਕੁਲ ਜੀ।
ਹਾਂਜੀ ਹਾਂਜੀ, ਬਸ ਕਰ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਉਹ ਬੱਚਾ ਇਹਦਾ ਮਰ ਗਿਆ, ਉਹ ਦੱਸਤਾ ਭਾਈ ਨਾ। ਬਾਕੀ ਲੇਵਾ ਲੂਵਾ ਚੰਗਾ ਘੈਂਟ ਲੱਗਿਆ, ਚਵਾ ਵੀ ਤੁਸੀਂ ਵੇਖ ਹੀ ਲਿਆ। ਤਾਂ ਬਾਈ ਇਹਦਾ ਮੁੱਲ?
ਹਾਂਜੀ,
ਇਹਦਾ ਮੁੱਲ ਕੀ ਕਰ ਲੈਣਾ ਜੀ?
ਇਹਦਾ ਹਾਂ ਨਾ 40,000 ਰੁਪਈਆ ਜੀ।
ਠੀਕ ਹੈ ਜੀ।
ਕੋਈ 50 ਨਹੀਂ, ਕੋਈ 55 ਨਹੀਂ, ਕੋਈ 60 ਨਹੀਂ।
ਬਾਕੀ ਕੋਈ ਫੋਨ ਲਾਵੇ ਤਾਂ ਵੇਖੋ ਵੀਰੋ, 40,000 ਦੀ ਹੋ ਜੂ, ਫੋਨ ਜ਼ਰੂਰ ਲਾ ਲਿਓ ਜੀ, ਮਾਨਤਨ ਹੋ ਜੂ।
ਫੋਨ ਲਾਵੇ। ਹਾਂਜੀ ਹਾਂਜੀ ਹਾਂਜੀ।
ਤਾਂ ਰੇਟ ਤੁਸੀਂ ਚੈੱਕ ਕਰ ਲਿਆ, ਚਾਰ ਪਸ਼ੂ ਆ ਗਿਆ ਜੀ। ਵੈੜਾਂ ਵੀ ਸ਼ਾਨਦਾਰ ਨੇ ਵੀਰੇ, ਝੋਟੀ ਵੀ ਚੰਗੀ ਆ, ਰੇਟ ਜਾਇਜ਼ ਆ ਜੀ।
ਪੰਜ ਛੇ ਪੰਜ।
ਬਾਕੀ ਤੁਸੀਂ ਫੋਨ ਜ਼ਰੂਰ ਲਾ ਲਿਓ, ਸੋਹਣੇ ਰੇਟ ਕੀਤੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਆਪਦੀ ਚੁਆਈ ਕਰੋ, ਪਾਸ ਕਰੋ, ਵੇਚ ਚੱਕ ਲਓ, ਉਹ ਤੁਹਾਡਾ ਆਪ ਦਾ ਵੀਰ ਜੀ ਖੁਦ ਦਾ ਫਰਜ਼ ਬਣਦਾ ਜੀ।
ਬਿਲਕੁਲ ਜੀ, ਬਿਲਕੁਲ। ਫਰਜ਼ ਬਣਦਾ।
ਤੁਸੀਂ ਖਰੀਦਦਾਰੀ ਕਰਨੀ ਆ, ਵੇਖ ਕੇ ਲਓ, ਚੋ ਕੇ ਲਓ, ਹਨਾ ਵੀਰੇ ਭਾਜੀ?
ਹਾਂਜੀ।
ਤਾਂ ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਭਾਈ, ਇੱਕ ਵਾਰੀ ਐਡਰੈਸ ਦੱਸਿਓ ਆਪਣਾ ਜੀ।
ਪਿੰਡ ਠੱਠਾ ਜੀ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਆ ਭੱਲ ਵਾਲੀ ਜੀ, ਮਜੀਠਾ ਰੋਡ ਜੀ।
ਹਾਂਜੀ, ਠੀਕ ਹੈ ਜੀ।
9560 45155 ਟੈਲੀਫੋਨ ਨੰਬਰ ਜੀ। ਸੁਰਿੰਦਰ ਸਿੰਘ ਮੇਰਾ ਨਾਂ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।